ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਗੁੱਡੋ ਭਾਗ ਦੂਜਾ। ਇਸ ਕਹਾਣੀ ਨੂੰ ਲਿਖਿਆ ਹੈ ਲੇਲਵੀ ਸਰਦਾਰ ਜੀ ਨੇ। ਪਾਤਰਾਂ ਦੇ ਨਾਮ ਬਦਲੇ ਗਏ ਹਨ ਜੀ। ਚੱਲ ਚੱਲਦੀ ਆਂ ਮਾਸੀ, ਮੈਂ ਵੀ ਘਰੇ ਜਾ ਕੇ ਕੰਮ ਕਰਨੇ ਆ। ਮੈਂ ਤਾਂ ਐਵੇਂ ਹੀ ਛੱਡ ਆਈ ਸੀ ਵੀ ਜਲਦੀ ਮੁੜ ਆਊਂ। ਥੋੜ੍ਹੇ ਥੋੜ੍ਹੇ ਨਾਲ ਸਮਾਂ ਲੰਘ ਗਿਆ, ਪਤਾ ਹੀ ਨਹੀਂ ਲੱਗਾ। ਇਹ ਕਹਿ ਕੇ ਮਣੀ ਚਲੀ ਗਈ। ਹੁਣ ਸ਼ਾਮ ਹੋਣ ਲੱਗੀ ਸੀ। ਸੂਰਜ ਵੀ ਲੱਗ ਰਿਹਾ ਸੀ ਕਿ ਹੁਣ ਆਗਿਆ ਮੰਗ ਰਿਹਾ ਸੀ, ਜਿਵੇਂ ਕਹਿ ਰਿਹਾ ਹੋਵੇ ਕਿ ਮੇਰਾ ਸਮਾਂ ਪੂਰਾ ਹੋ ਗਿਆ ਅੱਜ ਦੇ ਦਿਨ ਦਾ, ਤੇ ਹੁਣ ਮੈਂ ਅਸਤ ਹੋ ਰਿਹਾ ਹਾਂ ਤੇ ਕੱਲ੍ਹ ਨੂੰ ਫੇਰ ਆਪਦੇ ਸਮੇਂ ਤੇ ਆਉਣਾ। ਤੇ ਲੱਗ ਰਿਹਾ ਸੀ ਕਿ ਚੰਦ ਆਪਣੇ ਸਮੇਂ ਤੋਂ ਪਹਿਲਾਂ ਹੀ ਆ ਗਿਆ। ਲੱਗਦਾ ਸੀ ਅੱਜ ਚੰਦ ਪਹਿਲਾਂ ਨਾਲੋਂ ਜ਼ਿਆਦਾ ਚਮਕ ਰਿਹਾ ਸੀ। ਹੁਣ ਮੈਨੂੰ ਵੀ ਚਾਅ ਜਿਹਾ ਚੜ੍ਹਿਆ ਸੀ, ਕਿਉਂਕਿ ਕੱਲ੍ਹ ਦੀ ਸਵੇਰ ਉਹ ਸਵੇਰ ਆ ਜਿਸ ਦਾ ਮੈਨੂੰ ਇੰਤਜ਼ਾਰ ਸੀ। ਹੁਣ ਹਨੇਰਾ ਬੂਹੇ ਆਣ ਖੜ੍ਹਾ ਸੀ ਤੇ ਮੈਂ ਬਾਹਰ ਇੱਕ ਗੇੜਾ ਮਾਰ ਆਈ, ਜਿੱਥੇ ਮੈਨੂੰ ਸੁੱਖਾ ਮਿਲਿਆ ਸੀ। ਤੇ ਆਖ ਆਈ, ਸੁੱਖੇ, ਭਾਵੇਂ ਮੈਂ ਤੈਨੂੰ ਜਾਣਦੀ ਨਹੀਂ, ਪਰ ਹੁਣ ਮੈਂ ਤੈਨੂੰ ਜਾਣਨਾ ਚਾਹੁੰਦੀ ਹਾਂ। ਜੇ ਤੂੰ ਕੱਲ੍ਹ ਨਾ ਆਇਆ ਤਾਂ ਮੇਰਾ ਜ਼ਿੰਦਗੀ ਜਿਉਣ ਦਾ ਦਿਲ ਨਹੀਂ ਕਰਨਾ। ਇਹ ਕਹਿ ਕੇ ਮੈਂ ਘਰ ਆ ਗਈ ਤੇ ਮੰਜੇ ਤੇ ਪੈ ਗਈ। ਮੈਨੂੰ ਨੀਂਦ ਹੀ ਨਹੀਂ ਆ ਰਹੀ ਸੀ। ਮਨ ਵਿੱਚ ਭੈ ਸੀ ਕਿ ਜੇਕਰ ਸੁੱਖਾ ਨਾ ਆਇਆ ਤਾਂ ਕੀ ਹੋਵੇਗਾ। ਹੁਣ ਫਿਰ ਮੈਨੂੰ ਸੁੱਖਾ ਹੀ ਦਿਖਾਈ ਦੇ ਰਿਹਾ ਸੀ ਤੇ ਮੈਂ ਆਪਣੇ ਆਪ ਨੂੰ ਦਿਲਾਸਾ ਵੀ ਦੇ ਰਹੀ ਸੀ ਕਿ ਉਹ ਜ਼ਰੂਰ ਆਵੇਗਾ। ਇਹ ਸੋਚਦੇ ਸੋਚਦੇ ਮੈਨੂੰ ਨੀਂਦ ਆ ਗਈ, ਪਤਾ ਹੀ ਨਹੀਂ ਲੱਗਿਆ। ਨੀ ਉੱਠ ਖੜ੍ਹੀ ਹੋ, ਤੇਰਾ ਰੋਜ਼ ਦਾ ਹੀ ਕੰਮ ਹੋ ਗਿਆ। ਲੋਕੀ ਆਪੋ ਆਪਣੇ ਕੰਮੀਂ ਲੱਗੇ ਆ, ਪਰ ਤੇਰੀ ਜਾਗ ਨਹੀਂ ਖੁੱਲ੍ਹੀ। ਮਣੀ ਨੇ ਮੇਰੀ ਬਾਂਹ ਫੜ ਕੇ ਮੈਨੂੰ ਉਠਾਇਆ। ਮੈਂ ਇੱਕਦਮ ਖੜ੍ਹੀ ਹੋ ਗਈ ਤੇ ਚਾਰੇ ਪਾਸੇ ਵੇਖਿਆ ਤਾਂ ਸੂਰਜ ਦੀਆਂ ਕਿਰਨਾਂ ਨਾਲ ਸਾਰਾ ਵਿਹੜਾ ਰੁਸ਼ਨਾ ਰਿਹਾ ਸੀ। ਇੱਕਦਮ ਘਰ ਦੇ ਬਨੇਰੇ ਤੋਂ ਕਾਂ ਕਾਂ ਦੀ ਆਵਾਜ਼ ਆਉਣ ਲੱਗੀ ਤਾਂ ਮੈਂ ਭੱਜ ਕੇ ਕਾਂ ਵੇਖਣ ਚਲੀ ਗਈ ਤੇ ਕਾਂ ਫਿਰਨੀ ਵੱਲ ਮੂੰਹ ਕਰਕੇ ਉੱਚੀ ਉੱਚੀ ਰੌਲਾ ਪਾ ਰਿਹਾ ਸੀ। ਦੇਖ ਨੀ ਲੱਗਦਾ ਅੱਜ ਤੁਹਾਡੇ ਪ੍ਰਾਹੁਣੇ ਆਉਣਗੇ, ਜਲਦੀ ਨਾਲ ਤਿਆਰ ਹੋ ਜਾ, ਮਣੀ ਹੱਸਦੀ ਹੋਈ ਬੋਲੀ। ਮੈਂ ਵੀ ਹੱਸਦੀ ਹੱਸਦੀ ਨਹਾਉਣ ਚਲੀ ਗਈ। ਚੱਲ ਮੈਂ ਚੱਲਦੀ ਆਂ, ਇੰਨੇ ਤੂੰ ਤਿਆਰ ਹੋ, ਮੈਂ ਪੂਰੇ ਸਮੇਂ ਤੇ ਹੀ ਆਊਂ, ਇੱਥੋਂ ਹੀ ਮੇਲੇ ਤੇ ਚੱਲਾਂਗੀਆਂ। ਇਹ ਕਹਿ ਕੇ ਮਣੀ ਆਪਣੇ ਘਰ ਚਲੀ ਗਈ। ਹੁਣ ਮੈਨੂੰ ਥੋੜ੍ਹੀ ਜਿਹੀ ਘਬਰਾਹਟ ਹੋਣ ਲੱਗੀ ਤੇ ਜਦੋਂ ਮੈਨੂੰ ਸੁੱਖਾ ਮਿਲਣ ਆਵੇਗਾ ਤਾਂ ਲੋਕ ਵੇਖ ਕੇ ਕੀ ਕਹਿਣਗੇ ਕਿ ਲੰਬੜਾਂ ਦੀ ਕੁੜੀ ਨੂੰ ਕੋਈ ਸ਼ਰਮ ਹੀ ਨਹੀਂ, ਤੇ ਕਿਧਰੇ ਸੁੱਖੇ ਨੂੰ ਹੀ ਕੁਝ ਨਾ ਕਹਿ ਦੇਣ। ਹੁਣ ਮੇਰਾ ਤਿਆਰ ਹੋਣ ਨੂੰ ਦਿਲ ਨਹੀਂ ਸੀ ਕਰ ਰਿਹਾ। ਮੇਰਾ ਮਨ ਅੰਦਰੋਂ ਅੰਦਰੀ ਹੋਰੂ ਜਿਹਾ ਹੋ ਗਿਆ ਸੀ। ਗੁਰਦੁਆਰੇ ਵਿੱਚ ਬਾਬਾ ਜੀ ਨੇ ਸਮਾਂ ਬੋਲ ਕੇ ਲੋਕਾਂ ਨੂੰ ਉੱਠਣ ਦਾ ਹੋਕਾ ਦੇ ਕੇ ਜਪੁਜੀ ਸਾਹਿਬ ਦੀ ਬਾਣੀ ਆਰੰਭ ਕਰ ਦਿੱਤੀ ਤੇ ਅੱਜ ਮੇਰੀ ਅੱਖ ਵੀ ਖੁੱਲ੍ਹ ਗਈ ਸੀ। ਮੈਂ ਉੱਠ ਖੜ੍ਹੀ ਹੋਈ ਤੇ ਚੁੱਲ੍ਹੇ ਤੇ ਪਾਣੀ ਦਾ ਪਤੀਲਾ ਰੱਖ ਕੇ ਮੱਝਾਂ ਹੇਠ ਗੋਹਾ ਚੁੱਕਣ ਲਈ ਚਲੀ ਗਈ। ਆਉਂਦੀ ਨੂੰ ਪਾਣੀ ਗਰਮ ਹੋ ਗਿਆ ਤੇ ਮੈਂ ਨਹਾ ਕੇ ਚਾਹ ਬਣਾ ਦਿੱਤੀ ਤੇ ਮਾਤਾ ਜੀ ਨੂੰ ਉਠਾ ਦਿੱਤਾ। ਮਾਤਾ ਵੀ ਨਹਾ ਕੇ ਗੁਰਦੁਆਰਾ ਸਾਹਿਬ ਚਲੀ ਗਈ ਤੇ ਆਉਂਦੀ ਨੂੰ ਮੈਂ ਆਟਾ ਵਗੈਰਾ ਗੁੰਨ੍ਹ ਦਿੱਤਾ।
ਸਵੇਰ ਹੋ ਗਈ ਤੇ ਸੂਰਜ ਨੇ ਸਾਰੇ ਵਿਹੜੇ ਨੂੰ ਰੁਸ਼ਨਾ ਦਿੱਤਾ। ਮੈਂ ਵੀ ਪੂਰੀ ਰੀਝ ਨਾਲ ਤਿਆਰ ਹੋ ਗਈ ਤੇ ਉਡੀਕ ਕਰਨ ਲੱਗੀ ਕਿ ਮਣੀ ਕਦੋਂ ਆਵੇਗੀ ਤੇ ਫਿਰ ਅਸੀਂ ਮੇਲੇ ਜਾਵਾਂਗੇ। ਪਰ ਅੱਜ ਮਣੀ ਆ ਹੀ ਨਹੀਂ ਰਹੀ ਸੀ। ਮੈਂ ਵਾਰੀ-ਵਾਰੀ ਬੂਹੇ 'ਤੇ ਗੇੜਾ ਮਾਰ ਕੇ ਵੇਖਦੀ ਤੇ ਵਾਪਸ ਆ ਜਾਂਦੀ, ਪਰ ਮਣੀ ਮੈਨੂੰ ਕਿਧਰੇ ਨਜ਼ਰ ਨਾ ਆਉਂਦੀ। ਮੈਨੂੰ ਡਰ ਸੀ ਕਿ ਜੇ ਕਿਧਰੇ ਅਸੀਂ ਸਮੇਂ 'ਤੇ ਨਾ ਪਹੁੰਚ ਸਕੀਆਂ ਤਾਂ ਸੁੱਖਾ ਕਿਤੇ ਵਾਪਸ ਨਾ ਮੁੜ ਜੇ। ਇਹ ਵੀ ਡਰ ਸੀ ਕਿ ਕੋਈ ਮੈਨੂੰ ਸੁੱਖੇ ਨਾਲ ਗੱਲ ਕਰਦੀ ਨੂੰ ਨਾ ਵੇਖ ਲਵੇ ਤੇ ਮੈਂ ਸੋਚ ਰਹੀ ਸੀ ਕਿ ਇੰਨੀ ਭੀੜ ਵਿੱਚ ਸੁੱਖਾ ਮੈਨੂੰ ਕਿਵੇਂ ਪਛਾਣੇਗਾ। ਇੰਨੇ ਨੂੰ ਬੂਹਾ ਖੁੱਲ੍ਹਦਾ ਹੈ ਤੇ ਮਣੀ ਆਉਂਦੀ ਹੈ। "ਵੇਖ ਨੀ ਗੁੱਡੋ, ਅੱਜ ਤਾਂ ਬੜੀ ਰੀਝ ਨਾਲ ਤਿਆਰ ਹੋਈ ਆਂ। ਸਾਰੇ ਲੋਕ ਤੈਨੂੰ ਹੀ ਵੇਖਣਗੇ ਕਿ ਅੱਜ ਚੰਨ ਅੰਬਰੋਂ ਧਰਤੀ 'ਤੇ ਉਤਰਿਆ ਫਿਰਦਾ। ਸੁੱਖਾ ਤਾਂ ਤੈਨੂੰ ਵਿਆਹ ਲਈ ਪੁੱਛੇਗਾ ਹੀ ਪੁੱਛੇਗਾ।" ਮਣੀ ਹੱਸਦੀ ਹੋਈ ਬੋਲੀ। "ਚੱਲ ਨੀ, ਐਵੇਂ ਸੁਰਲੀਆਂ ਛੱਡੀ ਜਾਂਦੀ ਆਂ, ਇੱਦਾਂ ਦੀ ਕੋਈ ਗੱਲ ਨਹੀਂ। ਤੂੰ ਵੀ ਕਿਸੇ ਤੋਂ ਘੱਟ ਨਹੀਂ ਲੱਗਦੀ, ਕੀ ਪਤਾ ਤੈਨੂੰ ਵੀ ਕੋਈ ਪਸੰਦ ਕਰ ਲਵੇ। ਚੱਲ ਹੁਣ ਜਲਦੀ, ਨਾਲੇ ਸੂਰਜ ਵੀ ਸਿਰ 'ਤੇ ਚੜ੍ਹ ਆਇਆ, ਕਿਧਰੇ ਸੁੱਖਾ ਬਿਨਾਂ ਮਿਲੇ ਹੀ ਨਾ ਮੁੜ ਜਾਵੇ।" ਅਸੀਂ ਦੋਵੇਂ ਘਰ ਤੋਂ ਚੱਲ ਪਈਆਂ। ਥੋੜ੍ਹੀ ਦੂਰ ਮੇਲਾ ਲੱਗਿਆ ਹੋਇਆ ਸੀ ਤੇ ਅਸੀਂ ਪਹੁੰਚ ਗਈਆਂ। ਸਾਡੇ ਜਾਣ ਤੋਂ ਪਹਿਲਾਂ ਹੀ ਬਹੁਤ ਭੀੜ ਹੋਈ ਪਈ ਸੀ, ਤਿਲ ਸੁੱਟਣ ਦੀ ਵੀ ਥਾਂ ਨਹੀਂ ਸੀ। ਮੈਂ ਮਣੀ ਨੂੰ ਪੁੱਛਿਆ ਕਿ ਸੁੱਖਾ ਕਿਵੇਂ ਮਿਲੇਗਾ, ਇੱਥੇ ਤਾਂ ਇੰਨੀ ਭੀੜ ਹੋਈ ਪਈ ਆ। "ਨੀ ਕੋਈ ਨਾ, ਜੇ ਤੇਰੀ ਕਿਸਮਤ ਵਿੱਚ ਸੁੱਖੇ ਦਾ ਮਿਲਣਾ ਲਿਖਿਆ ਹੋਇਆ ਤਾਂ ਉਹ ਤੈਨੂੰ ਜ਼ਰੂਰ ਮਿਲੇਗਾ। ਚੱਲ ਆ ਜਾ, ਇੰਨੇ ਕੋਈ ਸਮਾਨ ਵੇਖਦੇ ਆਂ, ਕੀ ਪਤਾ ਇੰਨੇ ਨੂੰ ਸੁੱਖਾ ਆ ਜੇ।" ਮਣੀ ਮੈਨੂੰ ਚੂੜੀਆਂ ਵਾਲੇ ਵੱਲ ਲੈ ਗਈ, ਪਰ ਮੈਨੂੰ ਕੁਝ ਚੰਗਾ ਨਹੀਂ ਲੱਗ ਰਿਹਾ ਸੀ। ਮੈਂ ਮਣੀ ਨੂੰ ਕਿਹਾ ਕਿ ਪਹਿਲਾਂ ਬਾਬਾ ਜੀ ਨੂੰ ਮੱਥਾ ਟੇਕ ਆਉਂਦੇ ਹਾਂ, ਕੀ ਪਤਾ ਸਾਨੂੰ ਉੱਥੇ ਹੀ ਸੁੱਖਾ ਮਿਲ ਜੇ। ਤੂੰ ਆਹ ਵੇਖ ਕਿੰਨੀਆਂ ਸੋਹਣੀਆਂ ਚੂੜੀਆਂ ਨੇ, ਤੇਰੇ ਪਾਈਆਂ ਵੀ ਸੋਹਣੀਆਂ ਲੱਗਦੀਆਂ ਨੇ। ਮੈਂ ਚੂੜੀਆਂ ਵਾਲੇ ਨੂੰ ਕਿਹਾ ਕਿ ਇਹ ਚੂੜੀਆਂ ਅਸੀਂ ਆ ਕੇ ਲਵਾਂਗੇ, ਇਹ ਸਾਂਭ ਕੇ ਰੱਖੀਂ। ਇਹ ਕਹਿ ਕੇ ਅਸੀਂ ਮੱਥਾ ਟੇਕਣ ਬਾਬਾ ਜੀ ਕੋਲ ਚਲੀਆਂ ਗਈਆਂ। ਮੱਥਾ ਟੇਕਣ ਤੋਂ ਬਾਅਦ ਫਿਰ ਦੁਕਾਨਾਂ ਵੱਲ ਆ ਗਈਆਂ। ਇਕੱਠ ਹੋਣ ਕਰਕੇ ਕਿਸੇ ਦੀ ਪਛਾਣ ਵੀ ਨਹੀਂ ਆ ਰਹੀ ਸੀ। ਸਾਰੇ ਪਾਸੇ ਰੌਲਾ ਰੱਪਾ ਪਿਆ ਸੀ। ਅਸੀਂ ਦੋਵੇਂ ਨਿੰਮ ਦੇ ਦਰੱਖਤ ਹੇਠ ਖੜ੍ਹ ਕੇ ਆਲੇ-ਦੁਆਲੇ ਨਿਗਾਹ ਮਾਰ ਕੇ ਸੁੱਖੇ ਦੀ ਉਡੀਕ ਕਰ ਰਹੀਆਂ ਸੀ, ਪਰ ਸੁੱਖਾ ਸਾਨੂੰ ਕਿਧਰੇ ਵੀ ਦਿਖਾਈ ਨਹੀਂ ਦੇ ਰਿਹਾ ਸੀ। ਉਡੀਕ ਲੰਮੀ ਹੋ ਰਹੀ ਸੀ ਤੇ ਮੈਨੂੰ ਕੁਝ ਵੀ ਚੰਗਾ ਨਹੀਂ ਲੱਗ ਰਿਹਾ ਸੀ। "ਚੱਲ ਨੀ ਅੜੀਏ, ਤੇਰਾ ਸੁੱਖਾ ਤਾਂ ਕਿਧਰੇ ਵੀ ਦਿਖਾਈ ਨਹੀਂ ਦੇ ਰਿਹਾ। ਚੱਲ ਆਪਾਂ ਬਾਜ਼ਾਰ ਵੱਲ ਚੱਲ ਕੇ ਦੇਖਦੇ ਹਾਂ, ਕੀ ਪਤਾ ਰਾਹ 'ਚ ਹੀ ਮਿਲ ਜਾਵੇ। ਨਾਲੇ ਤੂੰ ਉਹ ਚੂੜੀਆਂ ਵੀ ਲੈਣੀਆਂ ਨੇ ਜੋ ਆਪ ਚੂੜੀਆਂ ਵਾਲੇ ਭਾਈ ਨੂੰ ਰੱਖਣ ਲਈ ਕਹਿ ਕੇ ਆਈ ਆਂ।" ਮਣੀ ਮੇਰੀ ਬਾਂਹ ਫੜ ਕੇ ਚੂੜੀਆਂ ਵਾਲੇ ਭਾਈ ਵੱਲ ਲੈ ਗਈ। ਮੈਨੂੰ ਅੱਗੇ ਜਾ ਕੇ ਇਵੇਂ ਮਹਿਸੂਸ ਹੋਇਆ ਜਿਵੇਂ ਸੁੱਖਾ ਮੇਰਾ ਪਿੱਛਾ ਕਰ ਰਿਹਾ ਸੀ। ਜਦ ਮੈਂ ਮੁੜ ਕੇ ਵੇਖੀ ਤਾਂ ਪਿੱਛੇ ਕੋਈ ਨਹੀਂ ਸੀ। ਮੇਰੇ ਕੋਲੋਂ ਅੱਗੇ ਵੀ ਤੁਰਿਆ ਨਹੀਂ ਸੀ ਜਾ ਰਿਹਾ। ਮੈਂ ਵਾਰੀ-ਵਾਰੀ ਪਿੱਛੇ ਮੁੜ-ਮੁੜ ਕੇ ਵੇਖਦੀ ਰਹੀ, ਪਰ ਸੁੱਖਾ ਮੈਨੂੰ ਕਿਧਰੇ ਦਿਖਾਈ ਨਾ ਦਿੱਤਾ। ਅਸੀਂ ਚੂੜੀਆਂ ਵਾਲੇ ਭਾਈ ਕੋਲ ਚਲੀਆਂ ਗਈਆਂ ਤੇ ਪਸੰਦ ਕੀਤੀਆਂ ਚੂੜੀਆਂ ਮੰਗੀਆਂ ਤਾਂ ਅੱਗੋਂ ਚੂੜੀਆਂ ਵਾਲੇ ਭਾਈ ਨੇ ਜਵਾਬ ਦੇ ਦਿੱਤਾ ਕਿ ਚੂੜੀਆਂ ਤਾਂ ਹੁਣ ਕੋਈ ਖਰੀਦ ਕੇ ਲੈ ਗਿਆ। ਮੈਂ ਉਹਨੂੰ ਕਿਹਾ ਸੀ ਕਿ ਚੂੜੀਆਂ ਤਾਂ ਪਹਿਲਾਂ ਹੀ ਕਿਸੇ ਨੇ ਪਸੰਦ ਕੀਤੀਆਂ ਨੇ, ਮੈਂ ਇਹ ਚੂੜੀਆਂ ਤੁਹਾਨੂੰ ਨਹੀਂ ਦੇ ਸਕਦਾ। ਤਾਂ ਉਹਨਾਂ ਨੇ ਕਿਹਾ, ਤਾਂ ਕਿ ਉਹਨਾਂ ਨੂੰ ਕਹਿ ਦੀਂ ਭਾਈ ਕਿ ਚੂੜੀਆਂ ਤਾਂ ਸੁੱਖਾ ਲੈ ਗਿਆ। ਇਹ ਸੁਣ ਕੇ ਮੈਂ ਹੈਰਾਨ ਹੋ ਗਈ ਕਿ ਉਹ ਮੇਰੀ ਪਸੰਦ ਦੀਆਂ ਚੂੜੀਆਂ ਕਿਵੇਂ ਲੈ ਗਿਆ। ਮੈਂ ਹੁਣ ਖੁਸ਼ ਵੀ ਸੀ ਤੇ ਹੈਰਾਨ ਵੀ। ਇਹ ਸੁਣ ਕੇ ਮੈਂ ਆਲੇ ਦੁਆਲੇ ਦੇਖਣ ਲੱਗ ਪਈ ਤੇ ਮਣੀ ਨੂੰ ਲੈ ਕੇ ਅੰਦਰ ਵੱਲ ਚਲੀ ਗਈ। ਮੈਨੂੰ ਉਡੀਕ ਸੀ ਕਿ ਸੁੱਖਾ ਮੇਰੇ ਕੋਲ ਕਦੋਂ ਆਵੇ ਤੇ ਮੈਨੂੰ ਚੂੜੀਆਂ ਪਾਉਣ ਲਈ ਕਹੇ। ਮੈਂ ਮਣੀ ਨੂੰ ਪੁੱਛ ਰਹੀ ਸੀ ਕਿ ਸੁੱਖਾ ਕਦੋਂ ਆਵੇਗਾ ਤੇ ਮੇਰੇ ਪਿਛਲੇ ਪਾਸੇ ਤੋਂ ਆਵਾਜ਼ ਆਈ, "ਸਤਿ ਸ਼੍ਰੀ ਅਕਾਲ ਜੀ।" ਮੈਂ ਘਬਰਾ ਗਈ। ਇਹ ਸੁੱਖੇ ਦੀ ਆਵਾਜ਼ ਸੀ। ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ। ਮਣੀ ਨੇ ਸਤਿ ਸ਼੍ਰੀ ਅਕਾਲ ਦਾ ਜਵਾਬ ਦਿੱਤਾ ਤੇ ਮੈਂ ਸੁੱਖੇ ਵੱਲ ਵੇਖਿਆ ਤੇ ਨੀਵੀਂ ਪਾ ਕੇ ਖੜ੍ਹ ਗਈ। ਸੁੱਖੇ ਨੇ ਹਾਲ ਚਾਲ ਪੁੱਛਣਾ ਸ਼ੁਰੂ ਕੀਤਾ, ਪਰ ਮੇਰੇ ਤੋਂ ਸਹੀ ਢੰਗ ਨਾਲ ਜਵਾਬ ਨਾ ਦਿੱਤਾ ਗਿਆ। ਮੈਨੂੰ ਘਬਰਾਹਟ ਹੋ ਰਹੀ ਸੀ ਤੇ ਮੈਂ ਮਣੀ ਨੂੰ ਕਹਿਣ ਲੱਗੀ ਕਿ ਕੋਈ ਮੈਨੂੰ ਸੁੱਖੇ ਨਾਲ ਗੱਲ ਕਰਦੀ ਨੂੰ ਵੇਖ ਨਾ ਲਵੇ। ਇਹ ਸੁਣ ਕੇ ਸੁੱਖੇ ਨੇ ਮੇਰੀ ਬਾਂਹ ਫੜ ਕੇ ਚੂੜੀਆਂ ਪਾ ਦਿੱਤੀਆਂ ਤੇ ਕਿਹਾ, "ਅੱਜ ਤੋਂ ਗੁੱਡੋ ਸਿਰਫ ਮੇਰੀ ਹੈ।" ਮੈਂ ਵੀ ਉਸ ਨੂੰ ਹਾਂ ਵਿੱਚ ਜਵਾਬ ਦਿੱਤਾ। ਸਵੇਰ ਤੋਂ ਦੁਪਹਿਰ ਤੇ ਦੁਪਹਿਰ ਤੋਂ ਸ਼ਾਮ ਹੋਣ ਲੱਗੀ ਸੀ ਤੇ ਦਿਨ ਢਲਣ ਲੱਗ ਪਿਆ ਸੀ। ਮੇਲੇ ਦੀ ਰੌਣਕ ਘਟਦੀ ਜਾ ਰਹੀ ਸੀ, ਪਰ ਮੈਂ ਤੇ ਸੁੱਖਾ ਗੱਲਾਂ ਕਰਦੇ ਕਰਦੇ ਇੰਨਾ ਗਵਾਚ ਗਏ ਕਿ ਮੈਨੂੰ ਆਲੇ ਦੁਆਲੇ ਦਾ ਪਤਾ ਹੀ ਨਹੀਂ ਲੱਗ ਰਿਹਾ ਸੀ। "ਚੱਲ ਨੀ ਗੁੱਡੋ, ਬਹੁਤ ਹੋ ਗਈਆਂ ਗੱਲਾਂ, ਹੁਣ ਘਰ ਚੱਲਦੇ ਆਂ। ਹੁਣ ਤਾਂ ਦੇਖ ਦੁਕਾਨਾਂ ਵਾਲੇ ਵੀ ਆਪਣਾ ਸਮਾਨ ਇਕੱਠਾ ਕਰਕੇ ਘਰ ਵੱਲ ਜਾਣ ਦੀ ਤਿਆਰੀ ਕਰਨ ਲੱਗ ਪਏ ਨੇ।" ਮਣੀ ਮੇਰੀ ਬਾਂਹ ਫੜ ਕੇ ਮੈਨੂੰ ਉਠਾਉਣ ਲੱਗ ਪਈ। "ਹਾਂਜੀ, ਮਣੀ ਠੀਕ ਕਹਿ ਰਹੀ ਆ, ਮੈਂ ਵੀ ਚੱਲਦਾਂ ਆਪਣੇ ਪਿੰਡ, ਨਾਲੇ ਮੈਨੂੰ ਤਾਂ ਰਾਤ ਪੈ ਜੂਗੀ ਜਾਂਦੇ ਜਾਂਦੇ।" ਇਹ ਕਹਿ ਕੇ ਸੁੱਖਾ ਉੱਥੋਂ ਖੜ੍ਹਾ ਹੋ ਗਿਆ। ਮੈਨੂੰ ਸੁੱਖੇ ਨਾਲ ਗੱਲਾਂ ਕਰਕੇ ਬਹੁਤ ਵਧੀਆ ਲੱਗਿਆ। ਦਿਲ ਕਰਦਾ ਸੀ ਬਸ ਉਹਦੇ ਕੋਲ ਹੀ ਰਹਾਂ, ਪਰ ਮੈਨੂੰ ਕੀ ਪਤਾ ਸੀ ਕਿ ਕੋਈ ਮੈਨੂੰ ਸੁੱਖੇ ਨਾਲ ਗੱਲਾਂ ਕਰਦੀ ਨੂੰ ਵੇਖ ਰਿਹਾ ਹੈ। ਸੁੱਖਾ ਮੈਨੂੰ ਫਤਿਹ ਬੁਲਾ ਕੇ ਘਰ ਵੱਲ ਚਲਾ ਗਿਆ। ਮੈਂ ਖੜ੍ਹੀ ਸੁੱਖੇ ਨੂੰ ਵੇਖਦੀ ਰਹੀ ਤੇ ਹੌਲੀ-ਹੌਲੀ ਅੱਖਾਂ ਤੋਂ ਦੂਰ ਹੁੰਦਾ ਗਿਆ ਤੇ ਭੀੜ ਵਿੱਚ ਸਮਾ ਗਿਆ। ਮੈਂ ਵੀ ਹੌਕਾ ਜਿਹਾ ਲੈ ਕੇ ਮਣੀ ਨਾਲ ਘਰ ਵੱਲ ਨੂੰ ਤੁਰ ਪਈ। ਮੈਂ ਸਾਰੇ ਰਾਹ ਚੁੱਪ ਰਹੀ ਤੇ ਮੈਨੂੰ ਐਵੇਂ ਲੱਗ ਰਿਹਾ ਸੀ ਜਿਵੇਂ ਕੋਈ ਮੇਰਾ ਕੁਝ ਖੋਹ ਕੇ ਲੈ ਗਿਆ ਹੋਵੇ। ਇੰਨੇ ਨੂੰ ਅਸੀਂ ਘਰ ਆ ਗਏ। ਘਰ ਆਉਂਦੇ ਵੇਖਿਆ ਕਿ ਸਾਰਾ ਟੱਬਰ ਇਕੱਠਾ ਹੋਇਆ ਬੈਠਾ ਸੀ ਤੇ ਮੈਨੂੰ ਵੇਖ ਕੇ ਸਾਰੇ ਚੁੱਪ ਕਰ ਗਏ। ਮੈਨੂੰ ਕੁਝ ਅਜੀਬ ਲੱਗ ਰਿਹਾ ਸੀ। ਮੈਂ ਹੈਰਾਨੀ ਨਾਲ ਪੁੱਛਿਆ ਕਿ ਸੁੱਖ ਸ਼ਾਂਤੀ ਆ ਜਿਹੜੇ ਸਾਰੇ ਇਕੱਠੇ ਹੋਏ ਬੈਠੇ ਹੋ? ਇੰਨੇ ਨੂੰ ਵੀਰੋ ਭੈਣ ਅੰਦਰੋਂ ਆਈ ਤੇ ਕਹਿਣ ਲੱਗੀ, "ਗੁੱਡੋ, ਤੇਰੀਆਂ ਚੂੜੀਆਂ ਬਹੁਤ ਸੋਹਣੀਆਂ ਨੇ, ਕਿੰਨੇ ਦੀਆਂ ਆਈਆਂ ਨੇ?" ਮੈਂ ਵੀਰੋ ਭੈਣ ਨੂੰ ਵੇਖ ਕੇ ਹੈਰਾਨ ਹੋ ਗਈ ਕਿ ਤੁਸੀਂ ਕਦੋਂ ਆਏ ਹੋ? ਤਾਂ ਵੀਰੋ ਨੇ ਹੱਸ ਕੇ ਕਿਹਾ, "ਤੁਸੀਂ ਸਾਨੂੰ ਕਿਹਾ ਸੀ ਕਿ ਮੇਲੇ ਤੇ ਜ਼ਰੂਰ ਆਉਣਾ, ਇਹਨਾਂ ਦਿਨਾਂ ਵਿੱਚ ਮੇਲਾ ਆਪਣਾ।" ਇਹ ਸੁਣ ਕੇ ਮੈਂ ਘਬਰਾ ਗਈ ਤੇ ਸੋਚਣ ਲੱਗੀ, ਇਹ ਗੱਲ ਤਾਂ ਅਸੀਂ ਸੁੱਖੇ ਨੂੰ ਕਹੀ ਸੀ। ਇਹ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਵੀਰੋ ਭੈਣ ਨੂੰ ਆਪਣੇ ਕਮਰੇ ਵਿੱਚ ਲੈ ਗਈ ਤੇ ਪੁੱਛਣ ਲੱਗੀ ਕਿ ਦੱਸੋ ਕੀ ਗੱਲ ਆ?
ਅੱਗੋਂ ਬੀਰੋ ਨੇ ਕਿਹਾ, ਮੈਨੂੰ ਤਾਂ ਤੇਰੇ ਜੀਜੇ ਨੇ ਕਿਹਾ ਸੀ ਕਿ ਗੁੱਡੋ ਬਾਰੇ ਉਹਦਾ ਜੋਟੀਦਾਰ ਸੁੱਖਾ ਪੁੱਛਦਾ ਸੀ। ਮੈਂ ਪਤਾ ਕੀਤਾ ਕਿ ਸੁੱਖਾ ਬਹੁਤ ਵਧੀਆ ਮੁੰਡਾ ਤੇ ਸਾਰੇ ਪਿੰਡ ਦੇ ਲੋਕ ਉਹਨੂੰ ਸਲਾਮ ਕਰਦੇ ਨੇ। ਕਿਉਂ ਨਾ ਸਾਡੀ ਗੁੱਡੋ ਦਾ ਰਿਸ਼ਤਾ ਸੁੱਖੇ ਨਾਲ ਕਰਵਾ ਦਿੱਤਾ ਜਾਵੇ। ਤੇ ਮੈਨੂੰ ਪਤਾ ਲੱਗਿਆ ਕਿ ਸੁੱਖਾ ਵੀ ਮੇਲੇ 'ਤੇ ਜਾ ਰਿਹਾ, ਕਿਉਂ ਨਾ ਅਸੀਂ ਮਾਸੀ ਹੋਰਾਂ ਨਾਲ ਸੁੱਖੇ ਦੇ ਰਿਸ਼ਤੇ ਦੀ ਗੱਲ ਕਰ ਆਈਏ। ਇਹ ਸੁਣ ਕੇ ਮੈਨੂੰ ਥੋੜ੍ਹੀ ਖੁਸ਼ੀ ਹੋਈ ਤੇ ਮੈਂ ਪੁੱਛਿਆ, ਫਿਰ ਘਰ ਦੇ ਕੀ ਕਹਿੰਦੇ? ਤਾਂ ਭੈਣ ਨੇ ਦੱਸਿਆ, ਹੁਣ ਗੁੱਡੋ ਦੇ ਰਿਸ਼ਤੇ ਦੀ ਸਾਰੀ ਜ਼ਿੰਮੇਵਾਰੀ ਮੇਰੇ ਹੱਥ ਸੌਂਪ ਦਿੱਤੀ ਹੈ। ਮੈਂ ਹੋਰ ਵੀ ਖੁਸ਼ ਹੋ ਗਈ। ਮਣੀ ਨੂੰ ਵੀ ਅੰਦਰ ਬੁਲਾ ਕੇ ਸਾਰਾ ਕੁਝ ਦੱਸ ਦਿੱਤਾ। ਹੁਣ ਗੱਲ ਭੂਆ ਹੋਰਾਂ ਦੀ ਸੀ ਕਿ ਇੱਕ ਵਾਰ ਉਹਨਾਂ ਨਾਲ ਗੱਲ ਕਰ ਲਈਏ, ਪਰ ਮੈਨੂੰ ਡਰ ਸੀ ਕਿ ਕਿਧਰੇ ਉਹ ਰਿਸ਼ਤੇ ਨੂੰ ਨਾਂਹ ਨਾ ਕਰ ਦੇਣ। ਹੁਣ ਗੱਲ ਮੇਰੇ ਰਿਸ਼ਤੇ 'ਤੇ ਆ ਗਈ ਸੀ। ਮੇਰੇ ਘਰ ਦੇ ਤੇ ਮਾਸੀ ਕੇ ਵੀ ਰਾਜ਼ੀ ਹੋ ਗਏ ਸੀ, ਗੁੱਡੋ ਦਾ ਰਿਸ਼ਤਾ ਸੁੱਖੇ ਨਾਲ ਕੀਤਾ ਜਾਵੇ। ਥੋੜ੍ਹੇ ਦਿਨਾਂ ਬਾਅਦ ਭੂਆ ਹੋਰਾਂ ਵੱਲੋਂ ਵੀ ਹਾਂ ਹੋ ਗਈ ਤੇ ਬੀਰੋ ਭੈਣ ਨੂੰ ਸੁਨੇਹਾ ਲਾ ਦਿੱਤਾ ਕਿ ਕੋਈ ਵਧੀਆ ਜਿਹਾ ਦਿਨ ਵੇਖ ਕੇ ਗੁੱਡੋ ਦਾ ਰੋਕਾ ਕਰ ਦਿੱਤਾ ਜਾਵੇ। ਮੇਰੇ ਲਈ ਇਹ ਸਭ ਸੁਪਨੇ ਵਰਗਾ ਸੀ। ਸਭ ਕੁਝ ਇੰਨਾ ਜਲਦੀ ਹੋ ਰਿਹਾ ਸੀ ਜਿਵੇਂ ਕਿਸੇ ਨੇ ਪਹਿਲਾਂ ਤੋਂ ਹੀ ਸਭ ਸੋਚ ਕੇ ਰੱਖਿਆ ਹੋਵੇ। ਘਰਦਿਆਂ ਦੇ ਕਹਿਣ ਮੁਤਾਬਕ ਬੀਰੋ ਭੈਣ ਨੇ ਸੁੱਖੇ ਦੇ ਘਰਦਿਆਂ ਨੂੰ ਦਿਨ ਦੇ ਦਿੱਤਾ ਕਿ ਅੱਠਵੇਂ ਦਿਨ ਗੁੱਡੋ ਦਾ ਰੋਕਾ ਹੋਵੇਗਾ। ਮੈਂ ਹੈਰਾਨ ਸੀ ਕਿ ਕੀ ਇਹ ਸੱਚਮੁੱਚ ਹੋ ਰਿਹਾ ਹੈ ਜਾਂ ਮੈਂ ਕੋਈ ਸੁਪਨਾ ਵੇਖ ਰਹੀ ਹਾਂ। ਮੈਨੂੰ ਡਰ ਲੱਗ ਰਿਹਾ ਸੀ ਕਿ ਕਿਤੇ ਮੇਰੇ ਤੇ ਸੁੱਖੇ ਨਾਲ ਕੁਝ ਗਲਤ ਨਾ ਹੋ ਜਾਵੇ, ਜੋ ਸਾਰਾ ਕੁਝ ਇੰਨਾ ਜਲਦੀ ਹੋ ਰਿਹਾ ਹੈ। ਰੋਕੇ ਦਾ ਦਿਨ ਆ ਗਿਆ। ਸਾਰੇ ਪਰਿਵਾਰ ਵਾਲੇ ਤੇ ਰਿਸ਼ਤੇਦਾਰ ਸਮੇਂ 'ਤੇ ਹਾਜ਼ਰ ਹੋ ਗਏ। ਸਾਰਿਆਂ ਨੇ ਦੋਵੇਂ ਪਰਿਵਾਰਾਂ ਨੂੰ ਵਧਾਈਆਂ ਦਿੱਤੀਆਂ ਤੇ ਗੁਰੂ ਘਰ ਤੋਂ ਬਾਬਾ ਜੀ ਬੁਲਾ ਕੇ ਅਰਦਾਸ ਕਰਵਾਈ ਤੇ ਨਾਲ ਹੀ ਵਿਆਹ ਦਾ ਦਿਨ ਵੀ ਕਢਵਾਉਣ ਲਈ ਕਹਿਣ ਲੱਗ ਪਏ। ਦਿਨ ਕਢਵਾਉਣ ਤੋਂ ਗੱਲ ਤੁਰੀ ਕਿ ਵਿੱਚੇ ਬਹੁਤੇ ਕਹਿਣ ਲੱਗੇ ਕਿ ਹੁਣ ਸਾਥੋਂ ਵੀਰੋ ਦੇ ਵਿਆਹ 'ਤੇ ਤਾਂ ਸਾਰੇ ਇਕੱਠੇ ਹੋ ਕੇ ਹਟੇ ਨੇ, ਨਾਲੇ ਰੋਜ਼-ਰੋਜ਼ ਕਿਹੜਾ ਆਇਆ ਜਾਂਦਾ। ਆਪਸ ਵਿੱਚ ਸਲਾਹ ਕਰਕੇ ਕੁੜੀ ਨੂੰ ਅੱਜ ਹੀ ਵਿਦਾ ਕਰ ਦਿਓ। ਰਿਸ਼ਤੇਦਾਰਾਂ ਦੇ ਦਬਾਅ ਹੇਠ ਮੇਰੀ ਮਾਤਾ ਵੀ ਮੰਨ ਗਈ, ਭਾਵੇਂ ਇਹ ਸਭ ਕਰਨਾ ਉਹਦੇ ਲਈ ਬਹੁਤ ਔਖਾ ਸੀ। ਜੇ ਮੇਰਾ ਪਿਓ ਸਿਰ 'ਤੇ ਹੁੰਦਾ, ਸ਼ਾਇਦ ਮੈਨੂੰ ਐਵੇਂ ਨਾ ਤੋਰਦਾ। ਬਾਬਾ ਜੀ ਤੋਂ ਆਨੰਦ ਕਾਰਜ ਕਰਵਾ ਕੇ ਮੈਨੂੰ ਉਸੇ ਦਿਨ ਹੀ ਵਿਦਾ ਕਰ ਦਿੱਤਾ। ਮੈਨੂੰ ਮੇਰੀ ਮਾਂ ਬੇਵੱਸ ਨਜ਼ਰ ਆ ਰਹੀ ਸੀ ਕਿ ਕਿਵੇਂ ਬਿਨਾਂ ਕਿਸੇ ਸ਼ਗਨ ਕੀਤੇ ਉਹਨੇ ਆਪਣੀ ਧੀ ਨੂੰ ਵਿਦਾ ਕਰ ਦਿੱਤਾ। ਮੈਂ ਆਪਣੀ ਮਾਂ ਦੇ ਗਲ ਲੱਗ ਕੇ ਖੁੱਲ੍ਹ ਕੇ ਰੋ ਵੀ ਨਾ ਸਕੀ ਤੇ ਨਾਲੇ ਮੈਨੂੰ ਲੱਗੇ ਕਿ ਮੇਰੀ ਮਾਂ ਨੂੰ ਕੌਣ ਸਾਂਭੇਗਾ। ਮੈਨੂੰ ਲੱਗ ਰਿਹਾ ਸੀ ਮੇਰੀ ਮਾਂ ਨੇ ਸਾਰੇ ਹੰਝੂ ਆਪਣੇ ਅੰਦਰ ਹੀ ਲੁਕੋ ਲਏ। ਮੇਰੇ ਵਿਦਾ ਹੋਣ ਤੋਂ ਬਾਅਦ ਮੇਰੇ ਪਿਓ ਦੀ ਤਸਵੀਰ ਅੱਗੇ ਵਹਾਏ ਹੋਣਗੇ। ਰਾਤ ਦੇ ਮੂੰਹ ਹਨੇਰੇ ਮੈਂ ਆਪਣੇ ਸਹੁਰੇ ਘਰ ਪਹੁੰਚੀ, ਪਰ ਮੈਨੂੰ ਮੇਰੀ ਬੂਹੇ ਖੜ੍ਹੀ ਬੇਬਸ ਮਾਂ ਦਾ ਚਿਹਰਾ ਨਜ਼ਰ ਆ ਰਿਹਾ ਸੀ, ਜੋ ਮੈਨੂੰ ਮੇਰੀ ਨਵੀਂ ਜ਼ਿੰਦਗੀ ਦੀਆਂ ਅਸੀਸਾਂ ਦੇ ਰਿਹਾ ਸੀ। ਅਗਲੀ ਸਵੇਰ ਹੋਈ, ਸੁੱਖਾ ਮੇਰੇ ਲਈ ਚਾਹ ਲੈ ਕੇ ਆਇਆ ਤੇ ਕਹਿਣ ਲੱਗਾ, ਜੇ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਉਹਨੂੰ ਦੱਸ ਦੇਵੇ।
ਇਹ ਸੁਣ ਕੇ ਮੈਨੂੰ ਹਾਸੀ ਆ ਗਈ ਕਿ ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਈ, ਮੈਂ ਆਪੇ ਲੈ ਲਵਾਂਗੀ। ਦਿਨ ਲੰਘਦੇ ਗਏ ਤੇ ਪਤਾ ਨਹੀਂ ਲੱਗਾ ਕਿ ਕਦੋਂ 2 ਮਹੀਨੇ ਲੰਘ ਗਏ। ਮੈਂ ਸੁੱਖੇ ਨੂੰ ਕਿਹਾ ਕਿ ਮੈਂ ਮਾਤਾ ਜੀ ਨੂੰ ਮਿਲਣ ਜਾਣਾ, ਕਿਉਂ ਨਾ ਆਪਾਂ ਤੜਕੇ ਬੇਬੇ ਹੋਰਾਂ ਨੂੰ ਮਿਲ ਆਈਏ। ਸੁੱਖਾ ਵੀ ਜਾਣ ਲਈ ਤਿਆਰ ਹੋ ਗਿਆ। ਅਗਲੀ ਸਵੇਰ ਅਸੀਂ ਮੇਰੇ ਪੇਕੇ ਜਾਣ ਦੀ ਤਿਆਰੀ ਕੀਤੀ। ਨਵੀਂ ਸਵੇਰ ਸੀ। ਗੁਰਦੁਆਰੇ ਵਿੱਚੋਂ ਬਾਬਾ ਜੀ ਨੇ ਅੰਮ੍ਰਿਤ ਵੇਲੇ ਦਾ ਹੋਕਾ ਦਿੱਤਾ ਤੇ ਮੈਂ ਉੱਠ ਕੇ ਚਾਹ ਪਾਣੀ ਕਰਨ ਲੱਗ ਪਈ। ਇੰਨੇ ਨੂੰ ਸੁੱਖਾ ਉੱਠ ਕੇ ਪਸ਼ੂਆਂ ਨੂੰ ਸੰਨੀ ਵਗੈਰਾ ਕਰਨ ਚਲਿਆ ਗਿਆ। ਕੰਮਕਾਰ ਕਰਦਿਆਂ ਸੂਰਜ ਦੀ ਪਹਿਲੀ ਕਿਰਨ ਚੁੱਲ੍ਹੇ ਤੱਕ ਆ ਗਈ। ਮੈਂ ਰੋਟੀ ਟੁੱਕ ਕਰਨ ਲੱਗ ਪਈ। ਇੰਨੇ ਨੂੰ ਸੁੱਖਾ ਆ ਗਿਆ ਤੇ ਕਹਿਣ ਲੱਗਾ, "ਭਾਗਵਾਨੇ, ਜਲਦੀ ਕਰ ਲਾ ਕੰਮਕਾਰ, ਸਾਝਰੇ ਤੁਰ ਪਵਾਂਗੇ, ਓਨਾ ਹੀ ਜਲਦੀ ਉੱਪੜ ਪਵਾਂਗੇ। ਮੈਂ ਤੈਨੂੰ ਛੱਡ ਕੇ ਮੁੜਨਾ ਵੀ ਆ, ਤੂੰ ਲਾ ਆਵੀਂ 4 ਦਿਨ, ਮੈਂ ਨਹਾ ਆਵਾਂ।" ਇਹ ਕਹਿ ਕੇ ਸੁੱਖਾ ਨਹਾਉਣ ਚਲਿਆ ਗਿਆ। ਹੁਣ ਮੈਂ ਵੀ ਰੋਟੀ ਪਾਣੀ ਬਣਾ ਕੇ ਵਿਹਲੀ ਹੋ ਕੇ ਬੈਠ ਗਈ। ਇੰਨੇ ਨੂੰ ਸੁੱਖਾ ਨਹਾ ਕੇ ਬਾਹਰ ਆ ਗਿਆ ਤੇ ਮੈਂ ਨਹਾਉਣ ਚਲੀ ਗਈ। ਮੇਰੇ ਆਉਂਦੇ ਨੂੰ ਸੁੱਖਾ ਤਿਆਰ ਹੋ ਕੇ ਖੜ੍ਹਾ ਸੀ ਤੇ ਕਹਿ ਰਿਹਾ ਸੀ, "ਜਲਦੀ ਤਿਆਰ ਹੋ, ਨਹੀਂ ਤਾਂ ਫਿਰ ਧੁੱਪ ਚੜ੍ਹ ਜਾਣੀ ਆ।" ਮੈਂ ਵੀ ਤਿਆਰ ਹੋ ਗਈ। ਸੁੱਖੇ ਨੇ ਸਾਈਕਲ ਤਿਆਰ ਕਰ ਲਿਆ ਤੇ ਕੱਪੜਿਆਂ ਵਾਲਾ ਝੋਲਾ ਅੱਗੇ ਟੰਗ ਦਿੱਤਾ। ਅਸੀਂ ਦੋਵੇਂ ਚੱਲ ਪਏ। ਰਾਹ ਵਿੱਚ ਚੱਲਦੇ ਮੈਨੂੰ ਸੁੱਖਾ ਕਹਿਣ ਲੱਗਿਆ ਕਿ ਹੁਣ ਤੂੰ ਆਪਣਾ ਖਿਆਲ ਰੱਖਿਆ ਕਰੀਂ, ਨਾਲੇ ਹੁਣ ਤਾਂ ਤੂੰ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਆਂ। ਇਹ ਸੁਣ ਕੇ ਮੈਂ ਸੁੱਖੇ ਨੂੰ ਕਹਿਣ ਲੱਗੀ ਕਿ ਐਵੇਂ ਕਾਹਤੋਂ ਕਹਿੰਦੇ ਹੋ, ਜਿਵੇਂ ਤੁਸੀਂ ਮੈਨੂੰ ਲੈਣ ਹੀ ਨਹੀਂ ਆਉਣਾ ਹੁੰਦਾ, ਦਿਨਾਂ ਦੀ ਤਾਂ ਗੱਲ ਆ। ਸੁੱਖਾ ਹੁਣ ਚੁੱਪ ਸੀ ਤੇ ਉਸਨੇ ਮੇਰੀ ਕੋਈ ਗੱਲ ਦਾ ਜਵਾਬ ਨਾ ਦਿੱਤਾ। ਹੁਣ ਮੈਂ ਮੇਰੇ ਪਿੰਡ ਦੀ ਜੂਹ 'ਤੇ ਸੀ। ਮੈਨੂੰ ਮੇਲੇ ਵਿੱਚ ਮਿਲਣ ਆਏ ਸੁੱਖੇ ਦਾ ਖਿਆਲ ਆਉਣ ਲੱਗਿਆ ਕਿ ਉਹ ਦਿਨ ਕਿੰਨਾ ਸੋਹਣਾ ਸੀ ਜਦੋਂ ਸੁੱਖੇ ਨੇ ਮੇਰੀ ਪਸੰਦ ਦੀਆਂ ਮੈਨੂੰ ਚੂੜੀਆਂ ਲੈ ਕੇ ਦਿੱਤੀਆਂ ਸੀ। ਸੋਚਦੇ ਸੋਚਦੇ ਇੰਨੇ ਨੂੰ ਮੇਰਾ ਘਰ ਆ ਗਿਆ। ਘਰੇ ਇਕੱਲੀ ਰੜਕਾ ਚੁੱਕੀ ਖੜ੍ਹੀ ਬੇਬੇ ਪਸ਼ੂਆਂ ਦਾ ਗੋਹਾ ਕੂੜਾ ਕਰ ਰਹੀ ਸੀ ਤੇ ਮੇਰੇ ਇੱਕਦਮ ਆਵਾਜ਼ ਦੇਣ 'ਤੇ ਉਹ ਭੱਜ ਕੇ ਸਾਡੇ ਵੱਲ ਆਈ। ਉਹ ਇੰਨੀ ਜ਼ਿਆਦਾ ਖੁਸ਼ ਸੀ ਕਿ ਉਹਨੇ ਸਾਡੇ ਉੱਤੋਂ ਮਿੱਟੀ ਵਾਰ ਕੇ ਬਾਹਰ ਸੁੱਟ ਦਿੱਤੀ। ਅੰਦਰ ਜਾ ਕੇ ਬੇਬੇ ਰੋਟੀ ਪਾਣੀ ਕਰਨ ਲੱਗੀ, ਪਰ ਸੁੱਖੇ ਨੇ ਮੈਨੂੰ ਖਿਆਲ ਰੱਖਣ ਲਈ ਕਹਿ ਕੇ ਆਪਣਾ ਸਾਈਕਲ ਤੋਰ ਲਿਆ। ਬੇਬੇ ਦੁਆਰਾ ਦਿੱਤਾ ਕਾੜ੍ਹਨੀ ਵਾਲਾ ਦੁੱਧ ਉੱਥੋਂ ਪੀ ਕੇ ਚਲਾ ਗਿਆ ਤੇ ਕਹਿਣ ਲੱਗਿਆ, "ਮੈਂ ਜਲਦੀ ਕਿਸੇ ਕੰਮ 'ਚ ਜਾਣਾ ਹੈ।" ਮੈਨੂੰ ਥੋੜ੍ਹਾ ਅਜੀਬ ਲੱਗਿਆ। ਪਹਿਲਾਂ ਸੁੱਖੇ ਨੇ ਕਦੇ ਐਵੇਂ ਨਹੀਂ ਕੀਤਾ, ਨਾ ਹੀ ਬੇਬੇ ਨਾਲ ਗੱਲਾਂ ਬਾਤਾਂ ਕੀਤੇ ਬਿਨਾਂ ਗਿਆ ਹੈ, ਪਰ ਅੱਜ ਉਹ ਇੰਨੀ ਕਾਹਲੀ ਵਿੱਚ ਪਤਾ ਨਹੀਂ ਕਿੱਧਰ ਜਾ ਰਿਹਾ ਸੀ। ਬੇਬੇ ਦੇ ਪੈਰੀਂ ਹੱਥ ਲਾ ਕੇ ਉਹ ਤੁਰ ਪਿਆ, ਨਾ ਹੀ ਮੈਨੂੰ ਦੱਸ ਕੇ ਗਿਆ ਕਿ ਉਹ ਮੈਨੂੰ ਕਦੋਂ ਲੈਣ ਆਵੇਗਾ। ਪਰ ਉਹ ਅਕਸਰ ਹੀ ਲੋਕਾਂ ਦੇ ਕੰਮਾਂ ਕਾਰਾਂ ਵਿੱਚ ਵਿਅਸਤ ਰਹਿੰਦਾ ਸੀ। ਮੈਂ ਇਹ ਸੋਚ ਕੇ ਮਨ ਸਮਝਾ ਲਿਆ ਕਿ ਅੱਜ ਵੀ ਕਿਸੇ ਕੰਮ ਗਿਆ ਹੋਣਾ। ਮੈਂ ਬੇਬੇ ਨਾਲ ਘਰ ਦੇ ਕੰਮ ਕਰਾਉਣ ਲੱਗੀ ਤੇ ਪਤਾ ਹੀ ਨਾ ਲੱਗਿਆ ਕਿ ਦਿਨ ਕਦੋਂ ਲੰਘ ਗਿਆ। ਰਾਤ ਪਈ ਤਾਂ ਮੈਨੂੰ ਸੁੱਖੇ ਦੀ ਯਾਦ ਆਉਣ ਲੱਗੀ। ਅਗਲੀ ਸਵੇਰ ਹੋਈ, ਗੁਰਦੁਆਰੇ ਤੋਂ ਆਵਾਜ਼ ਆਈ ਕਿ ਉੱਠੋ ਭਾਈ, ਅੰਮ੍ਰਿਤ ਵੇਲਾ ਹੋ ਗਿਆ। ਮੈਂ ਬਾਬਾ ਜੀ ਦੀ ਆਵਾਜ਼ ਸੁਣ ਕੇ ਝੱਟ ਖੜ੍ਹੀ ਹੋਈ ਤੇ ਚੁੱਲ੍ਹੇ 'ਤੇ ਚਾਹ ਰੱਖ ਦਿੱਤੀ। ਉਹ ਤੋਂ ਬਾਅਦ ਝਾੜੂ ਚੁੱਕ ਕੇ ਸਾਰੇ ਵਿਹੜੇ ਵਿੱਚ ਝਾੜੂ ਲਾ ਦਿੱਤਾ। ਇੰਨੇ ਨੂੰ ਬੇਬੇ ਵੀ ਖੜ੍ਹੀ ਹੋ ਗਈ ਤੇ ਉੱਠ ਕੇ ਮੱਝਾਂ ਦਾ ਗੋਹਾ ਕੂੜਾ ਕਰਨ ਲਈ ਚਲੀ ਗਈ।
ਸਵੇਰ ਹੋਰ ਵੀ ਨਿੱਖਰ ਗਈ। ਬਨੇਰੇ ਤੇ ਵਿਹੜੇ ਲੱਗੇ ਨਿੰਮ ਤੇ ਪੰਛੀਆਂ ਨੇ ਆਪਣਾ ਰਾਗ ਛੇੜ ਰੱਖਿਆ ਸੀ। ਮੈਂ ਨਹਾਉਣ ਚਲੀ ਗਈ। ਓਨੇ ਨੂੰ ਬਾਹਰਲੇ ਬੂਹੇ 'ਤੇ ਦਸਤਕ ਹੋਣ ਲੱਗੀ। ਮੈਂ ਨਹਾ ਰਹੀ ਸੀ ਤੇ ਬੇਬੇ ਮੱਝਾਂ ਵਾਲੇ ਬਾਗਲ ਵਿੱਚ ਸੀ। ਬੂਹਾ ਖੜਕਾਉਣ ਤੋਂ ਬਾਅਦ ਉਸਨੇ ਆਵਾਜ਼ ਲਾਈ, "ਬੇਬੇ, ਬੂਹਾ ਖੋਲ੍ਹ, ਇੰਨਾ ਵੱਡਾ ਦਿਨ ਚੜ੍ਹਿਆ ਪਿਆ।" ਇਹ ਆਵਾਜ਼ ਸੁਣ ਕੇ ਮੈਂ ਖੁਸ਼ ਹੋਈ, ਕਿਉਂਕਿ ਇਹ ਆਵਾਜ਼ ਮੇਰੀ ਸਹੇਲੀ ਮਣੀ ਦੀ ਸੀ। ਮੈਂ ਪਹਿਲਾਂ ਉਸ ਨੂੰ ਆਵਾਜ਼ ਦੇਣ ਲੱਗੀ ਕਿ ਰੁਕ ਜਾ, ਮੈਂ ਨਹਾ ਲਵਾਂ, ਪਰ ਮੈਂ ਆਵਾਜ਼ ਦਿੰਦੀ-ਦਿੰਦੀ ਰੁਕ ਗਈ ਕਿ ਉਸ ਨੂੰ ਪਤਾ ਹੀ ਨਾ ਲੱਗੇ ਕਿ ਗੁੱਡੋ ਆਈ ਹੋਈ ਆ। ਮੈਂ ਜਲਦੀ-ਜਲਦੀ ਨਹਾ ਰਹੀ ਸੀ ਤੇ ਨਾਲੇ ਆਵਾਜ਼ ਸੁਣ ਕੇ ਹੱਸ ਰਹੀ ਸੀ। ਜਦੋਂ ਮੈਂ ਨਹਾ ਕੇ ਆਈ ਤੇ ਬੂਹਾ ਖੋਲ੍ਹਿਆ ਤਾਂ ਮਣੀ ਘੁੱਟ ਕੇ ਗਲੇ ਨਾਲ ਲੱਗ ਗਈ। ਉਹ ਮੈਨੂੰ ਦੇਖ ਕੇ ਹੈਰਾਨ ਹੋਈ ਕਿ ਸਭ ਠੀਕ ਆ ਜੋ ਤੂੰ ਇੱਕਦਮ ਇੱਥੇ ਆ ਗਈ? ਮੈਂ ਮਣੀ ਨੂੰ ਕਿਹਾ, ਹਾਂ, ਸਭ ਠੀਕ ਆ, ਤੂੰ ਦੱਸ ਕਿਵੇਂ ਆ? ਤੇ ਮੈਂ ਉਹਦਾ ਹੱਥ ਫੜ ਕੇ ਉਹਨੂੰ ਅੰਦਰ ਲੈ ਆਈ। ਉਹਨੇ ਆਪਣਾ ਹੱਥ ਮੇਰੇ ਹੱਥਾਂ ਵਿੱਚੋਂ ਛੁਡਵਾ ਲਿਆ ਤੇ ਮੇਰੀਆਂ ਅੱਖਾਂ ਨਾਲ ਅੱਖਾਂ ਨਹੀਂ ਸੀ ਮਿਲਾ ਰਹੀ ਤੇ ਕਹਿਣ ਲੱਗੀ, ਗੁੱਡੋ, ਲੈ ਮੈਂ ਇੱਕ ਬਾਟੀ ਮੈਨੂੰ ਖੰਡ ਦੀ ਪਾ ਦੇ, ਮੈਂ ਘਰੇ ਜਾ ਕੇ ਚਾਹ ਰੱਖਣੀ ਆ। ਮਣੀ ਬਾਟੀ ਫੜਾਉਂਦੀ ਹੋਈ ਬੋਲੀ। ਮਣੀ ਮੈਨੂੰ ਪਹਿਲਾਂ ਨਾਲੋਂ ਬਦਲੀ-ਬਦਲੀ ਜਿਹੀ ਲੱਗ ਰਹੀ ਸੀ। ਮੈਂ ਉਸ ਨੂੰ ਬਾਟੀ ਖੰਡ ਦੀ ਫੜਾ ਕੇ ਬੋਲੀ, ਅੱਜ ਦਿਨੇ ਆ ਜਾਵੀਂ, ਮੈਂ ਉਡੀਕ ਕਰਾਂਗੀ, ਨਾਲੇ ਆਪਾਂ ਸ਼ਾਮ ਨੂੰ ਗੁਰਦੁਆਰੇ ਮੱਥਾ ਵੀ ਟੇਕ ਕੇ ਆਉਣਾ। ਮਣੀ ਬਿਨਾਂ ਕੁਝ ਬੋਲੇ ਬਾਟੀ ਫੜ ਕੇ ਚਲੀ ਗਈ। ਹੁਣ ਮੈਨੂੰ ਫਿਕਰ ਹੋ ਰਹੀ ਸੀ, ਮਣੀ ਹੁਣ ਪਹਿਲਾਂ ਦੀ ਤਰ੍ਹਾਂ ਕਿਉਂ ਨਹੀਂ ਬੋਲੀ? ਉਸਨੇ ਮੇਰੇ ਨਾਲ ਸਿੱਧੇ ਮੂੰਹ ਗੱਲ ਕਿਉਂ ਨਹੀਂ ਕੀਤੀ? ਮੈਂ ਮੰਜੇ 'ਤੇ ਬੈਠ ਕੇ ਮਣੀ ਬਾਰੇ ਸੋਚ ਰਹੀ ਸੀ ਕਿ ਇੰਨੇ ਨੂੰ ਬੇਬੇ ਆ ਗਈ। ਲੈ ਪੁੱਤ ਗੁੱਡੋ, ਮੈਨੂੰ ਵੀ ਘੁੱਟ ਚਾਹ ਦੀ ਪਾ ਦੇ, ਮੈਂ ਵੀ ਪੀ ਲੈਂਦੀ ਹਾਂ। ਇਹ ਕਹਿ ਕੇ ਬੇਬੇ ਮੰਜੇ 'ਤੇ ਬਹਿ ਗਈ। ਬੇਬੇ, ਹੁਣ ਤੇਰੇ ਤੋਂ ਪਹਿਲਾਂ ਮਣੀ ਆਈ ਸੀ ਤੇ ਖੰਡ ਲੈ ਕੇ ਮੇਰੇ ਨਾਲ ਬਿਨਾਂ ਬੋਲੇ ਹੀ ਚਲੀ ਗਈ। ਠੀਕ ਆ ਉਹ? ਮੈਂ ਬੇਬੇ ਨੂੰ ਚਾਹ ਫੜਾਉਂਦੇ ਹੋਏ ਬੋਲੀ। ਅੱਛਾ, ਆਈ ਸੀ ਮਣੀ? ਵਿਚਾਰੀ ਵਕਤ ਦੀ ਮਾਰੀ ਹੋਈ। ਮੈਂ ਇਹ ਸੁਣ ਕੇ ਘਬਰਾ ਗਈ ਤੇ ਹੈਰਾਨ ਹੋ ਕੇ ਬੇਬੇ ਨੂੰ ਪੁੱਛਿਆ, ਕੀ ਹੋਇਆ ਬੇਬੇ ਇਹੋ ਜਿਹਾ ਜੋ ਹੁਣ ਉਹ ਚੁੱਪ-ਚੁੱਪ ਰਹਿਣ ਲੱਗ ਪਈ ਆ? ਨੀ ਕੀ ਦੱਸਾਂ, ਮਣੀ ਦੀ ਭੂਆ ਨੇ ਮਣੀ ਲਈ ਕੋਈ ਮੁੰਡਾ ਲੱਭਿਆ ਸੀ ਤੇ ਮਣੀ ਦੇ ਭਰਾਵਾਂ ਨੂੰ ਉਹ ਮੁੰਡਾ ਦਿਖਾਇਆ। ਉਹਨਾਂ ਨੂੰ ਉਹ ਮੁੰਡਾ ਠੀਕ ਲੱਗਿਆ। ਫਿਰ ਉਹਨਾਂ ਨੇ ਮਣੀ ਦੇ ਰੋਕੇ ਦਾ ਦਿਨ ਰੱਖ ਦਿੱਤਾ। ਉਹ ਸਾਰੇ ਰੋਕੇ ਵਾਲੇ ਦਿਨ ਆਪਣੇ ਰਿਸ਼ਤੇਦਾਰਾਂ ਨੂੰ ਲੈ ਆਏ ਤੇ ਜ਼ੋਰ ਪਾ ਕੇ ਕਿਹਾ ਕਿ ਇਹਨੂੰ ਅਸੀਂ ਨਾਲ ਹੀ ਲੈ ਕੇ ਜਾਣਾ। ਲੈ ਬੇਬੇ, ਮਣੀ ਦਾ ਵਿਆਹ ਹੋ ਗਿਆ ਤੇ ਉਹਨੇ ਮੈਨੂੰ ਦੱਸਿਆ ਤੱਕ ਨਹੀਂ। ਮੈਂ ਬੇਬੇ ਦੀ ਗੱਲ ਕੱਟਦੀ ਹੋਈ ਬੋਲੀ, ਦੱਸਣ ਨੂੰ ਕੀ ਆ ਮਣੀ ਕੋਲ, ਜਿਹੜੀ ਵਿਚਾਰੀ ਇੰਨਾ ਹੱਸਦੀ ਖੇਡਦੀ ਸੀ, ਹੁਣ ਤਾਂ ਅੰਦਰ ਵੜ ਕੇ ਰੋਣ ਜੋਗੀ ਰਹਿ ਗਈ ਆ। ਕੀ ਹੋਇਆ ਬੇਬੇ ਇਹੋ ਜਿਹਾ ਮਣੀ ਨਾਲ? ਉਹ ਮੇਰੇ ਨਾਲ ਬਿਨਾਂ ਬੋਲੇ ਵੀ ਚਲੀ ਗਈ। ਤੇਰੇ ਵਿਆਹ ਤੋਂ 20 ਕੁ ਦਿਨਾਂ ਬਾਅਦ ਮਣੀ ਦੀ ਭੂਆ ਨੇ ਉਹਦੇ ਲਈ ਮੁੰਡਾ ਪਸੰਦ ਕੀਤਾ, ਜੋ ਮਣੀ ਦੇ ਨਾਲ-ਨਾਲ ਉਹਦੇ ਘਰਦਿਆਂ ਨੂੰ ਵੀ ਪਸੰਦ ਸੀ ਅਤੇ ਮਣੀ ਵੀ ਉਹਨਾਂ ਨੂੰ ਬਹੁਤ ਪਸੰਦ ਸੀ। ਅਖੀਰ ਸਾਰਿਆਂ ਦੀ ਇਹ ਸਹਿਮਤੀ ਬਣੀ ਕਿ ਮਣੀ ਨੂੰ ਉਹਨਾਂ ਦੇ ਨਾਲ ਹੀ ਵਿਆਹ ਕੇ ਤੋਰ ਦਿੱਤਾ ਜਾਵੇ ਤੇ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਉਹ ਚੁੰਨੀ ਚੜ੍ਹਾਵਾ ਕਰਕੇ ਮਣੀ ਨੂੰ ਲੈ ਜਾਣਗੇ।
ਇਸ ਗੱਲ ਨਾਲ ਸਹਿਮਤ ਹੋ ਕੇ ਮਣੀ ਦੀ ਭੂਆ ਨੇ ਉਸ ਦੇ ਘਰਦਿਆਂ ਨੂੰ ਮਨਾ ਕੇ ਮਣੀ ਨੂੰ ਉਸ ਦਿਨ ਹੀ ਵਿਦਾ ਕਰ ਦਿੱਤਾ। ਸਭ ਕੁਝ ਵਧੀਆ ਚੱਲ ਰਿਹਾ ਸੀ ਕਿ ਇੱਕ ਦਿਨ ਮਣੀ ਦੇ ਘਰ ਵਾਲਾ ਹਰ ਰੋਜ਼ ਦੀ ਤਰ੍ਹਾਂ ਖੇਤਾਂ ਵਿੱਚ ਕੰਮ ਕਰਨ ਲਈ ਗਿਆ ਸੀ। ਸਵੇਰ ਦਾ ਗਿਆ, ਸ਼ਾਮ ਤੱਕ ਘਰ ਹੀ ਨਾ ਆਇਆ। ਮੂੰਹ ਹਨੇਰੇ ਕਿਸੇ ਨੇ ਆ ਕੇ ਦੱਸਿਆ ਕਿ ਉਹ ਖੇਤ ਵਾਲੇ ਖੂਹ ਵਿੱਚ ਮੋਟਰ ਦਾ ਪਟਾ ਦੇਖਣ ਲਈ ਖੂਹ ਵਿੱਚ ਉਤਰ ਰਿਹਾ ਸੀ ਕਿ ਉਹਦਾ ਪੈਰ ਫਿਸਲਣ ਕਰਕੇ ਉਹ ਖੂਹ 'ਚ ਡਿੱਗ ਪਿਆ ਤੇ ਖੂਹ ਵਿੱਚ ਇੰਜਣ 'ਤੇ ਵੱਜਣ ਕਰਕੇ ਉਸ ਦੀ ਮੌਤ ਹੋ ਗਈ। ਇਹ ਗੱਲ ਸੁਣ ਕੇ ਗੁੱਡੋ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਆਪਣੀ ਬੇਬੇ ਦੇ ਗਲ ਲੱਗ ਕੇ ਰੋਣ ਲੱਗ ਪਈ। ਗੁੱਡੋ ਖੜ੍ਹੀ ਹੋ ਕੇ ਮਣੀ ਦੇ ਘਰ ਵੱਲ ਚਲੀ ਗਈ। ਅੱਗੇ ਜਾ ਕੇ ਵੇਖਿਆ, ਮਣੀ ਨਲਕੇ ਕੋਲ ਬੈਠੀ ਕਣਕ ਧੋ ਰਹੀ ਸੀ। ਸਿਰ ਦੇ ਵਾਲ ਐਵੇਂ ਲੱਗ ਰਹੇ ਸੀ ਜਿਵੇਂ ਕਦੇ ਵਾਹੇ ਹੀ ਨਾ ਹੋਣ। ਪੈਰਾਂ ਵਿੱਚ ਅੱਡ ਦੀਆਂ ਚੱਪਲਾਂ ਤੇ ਨੀਵੀਂ ਪਾ ਕੇ ਟੋਕਰੇ ਵਿੱਚ ਕਣਕ ਧੋਈ ਜਾ ਰਹੀ ਸੀ। ਮੈਂ ਮਣੀ ਦੇ ਬਾਹਰਲੇ ਬੂਹੇ ਨੂੰ ਖੜ੍ਹ ਕੇ ਮਣੀ ਨੂੰ ਆਵਾਜ਼ ਦਿੱਤੀ। ਮਣੀ ਇੱਕਦਮ ਮੇਰੇ ਵੱਲ ਮੁੜ ਕੇ ਐਦਾਂ ਵੇਖ ਰਹੀ ਸੀ ਜਿਵੇਂ ਮੈਨੂੰ ਗਲਵੱਕੜੀ ਪਾਉਣਾ ਚਾਹੁੰਦੀ ਹੋਵੇ, ਪਰ ਫਿਰ ਪਤਾ ਨਹੀਂ ਕੀ ਹੋਇਆ, ਕਣਕ ਦੇ ਟੋਕਰੇ ਵਿੱਚ ਹੱਥ ਮਾਰਨ ਲੱਗ ਪਈ। ਮੈਂ ਉਹਦੇ ਕੋਲ ਜਾ ਕੇ ਖੜ੍ਹ ਗਈ, ਪਰ ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਉਹਨੂੰ ਕਿਵੇਂ ਬੁਲਾਵਾਂ ਤੇ ਕਿਹੜੀ ਗੱਲ ਸ਼ੁਰੂ ਕਰਾਂ। ਮੈਂ ਮਣੀ ਕੋਲ ਥੋੜ੍ਹਾ ਜਿਹਾ ਸਮਾਂ ਖੜ੍ਹੀ ਰਹੀ ਤੇ ਉਹਦੀ ਹਾਲਤ ਵੇਖ ਕੇ ਮੇਰੇ ਅੰਦਰੋਂ ਭੁੱਬ ਨਿਕਲ ਰਹੀ ਸੀ, ਪਰ ਮੈਂ ਉਸ ਨੂੰ ਰਵਾਉਣਾ ਨਹੀਂ ਚਾਹੁੰਦੀ ਸੀ। ਪਰ ਜਦੋਂ ਮਣੀ ਟੋਕਰੇ ਵਿੱਚ ਕਣਕ ਪਾਉਣ ਲਈ ਖੜ੍ਹੀ ਹੋਈ, ਕਣਕ ਪਾ ਕੇ ਮੁੜ ਨਲਕੇ ਵੱਲ ਨੂੰ ਮੁੜਨ ਲੱਗੀ ਤਾਂ ਮੈਂ ਮਣੀ ਨੂੰ ਗਲਵੱਕੜੀ ਪਾ ਲਈ। ਮਣੀ ਦੀ ਵੀ ਚੀਕ ਨਿਕਲ ਗਈ ਤੇ ਲੱਗ ਰਿਹਾ ਸੀ ਕਿ ਜਿਵੇਂ ਉਸਨੇ ਕਈ ਸਾਲਾਂ ਦੇ ਹੰਝੂ ਇਕੱਠੇ ਕੀਤੇ ਹੋਣ। ਮਣੀ ਦੇ ਇਸ ਦੁੱਖ ਨੇ ਉਸ ਨੂੰ ਬਿਲਕੁਲ ਤੋੜ ਕੇ ਰੱਖ ਦਿੱਤਾ ਸੀ। ਹਾਂਜੀ ਦੋਸਤੋ, ਇਸ ਕਹਾਣੀ ਦਾ ਤੀਸਰਾ ਤੇ ਆਖਰੀ ਭਾਗ ਕੱਲ੍ਹ ਆਵੇਗਾ ਜੀ।